ਸਭ ਤੋਂ ਪਹਿਲਾਂ ਗੁਰੂਆਂ ਦੀ ਫਤਿਹ ਦੀ ਸਾਂਝ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਸਭ ਤੋਂ ਪਹਿਲਾਂ ਤਾਂ ਇੱਕ ਮੈਂ ਤੁਹਾਨੂੰ ਨਾਅਰਾ ਦਿੰਦਾ ਕਿ ਜੇਕਰ 8 ਦਸੰਬਰ ਦਾ ਬੰਦ ਹੋਵੇਗਾ, ਜੇਕਰ 8 ਦਸੰਬਰ ਦਾ ਬੰਦ ਹੋਵੇਗਾ ਤਾਂ ਹੀ ਸਾਡੀਆਂ ਸਰਦਾਰੀਆਂ ਚੱਲਣਗੀਆਂ। ਇਹ ਨਾ ਸੋਚਿਓ ਸ਼ਾਹ ਸੇਠ ਜੀ, ਅੱਜ ਸਾਡੀਆਂ ਕੱਲੀਆਂ ਫਸਲਾਂ ਨਹੀਂ, ਤੁਹਾਡੀਆਂ ਦੁਕਾਨਾਂ ਵੀ ਰੁਲਣਗੀਆਂ। ਸੋ ਸਭ ਤੋਂ ਪਹਿਲੀ ਗੱਲ ਤਾਂ ਸਾਡਾ ਨਮਨ ਹੈ ਜੀ, ਜੋ ਜਥੇਬੰਦੀਆਂ ਦੇ ਲੀਡਰ ਨੇ ਇਸ ਸੰਘਰਸ਼ ਨੂੰ, ਇਹ ਸੰਘਰਸ਼ ਪਗੜੀ ਸੰਭਾਲ ਯਾਤਰਾ ਤੋਂ ਲਗਭਗ 100 ਸਾਲ ਬਾਅਦ ਅੱਜ ਇਹ ਸੰਘਰਸ਼ ਹੋਇਆ ਹੈ, ਜਿਹੜਾ ਕਿ ਆਮ ਲੋਕਾਂ ਦਾ ਸੰਘਰਸ਼ ਹੈ। ਇਹ ਸੰਘਰਸ਼ ਵਿੱਚੋਂ ਦਿੱਲੀ ਵਿੱਚ ਜਾ ਕੇ ਦੇਖਦੇ ਹਾਂ, ਖਲਕਤ ਨੇ ਸਾਥ ਦਿੱਤਾ ਲੋਕਾਂ ਦਾ। ਸੋ ਸਾਰੀ ਖਲਕਤ ਅੱਜ ਸਾਡੇ ਨਾਲ ਹੈ। ਕਿਸਾਨ ਜਥੇਬੰਦੀਆਂ ਦੇ ਲੀਡਰਾਂ ਦੇ ਸਿਰ ਦੇ ਉੱਪਰ ਅੱਜ ਇੰਨਾ ਕੁ ਭਾਰ ਹੈ ਜਿੰਨਾ ਕਿ ਸਾਡੀ ਕਿਸੇ ਵੀ ਰਾਜਨੀਤਿਕ ਪਾਰਟੀਆਂ ਨੇ ਨਹੀਂ ਓਢਿਆ। ਠੀਕ ਹੈ, ਅਸੀਂ ਰਾਜਨੀਤਿਕ ਪਾਰਟੀ ਨਾਲ ਜੁੜੇ ਹੁੰਨੇ ਆ, ਪਰ ਅੱਜ ਮੈਂ ਇੱਥੇ ਇੱਕੋ ਹੀ ਗੱਲ ਆਖਦਾ ਕਿ ਜਿਹੜੇ ਵੀ ਕਿਸੇ ਲੀਡਰ ਨੇ ਆਪਦਾ ਘਰ ਤਾਂ ਬਣਾਇਆ ਹੀ ਬਣਾਇਆ, ਸਭ ਨੇ ਬਣਾਇਆ ਹੈ, ਸਭ ਨੂੰ ਪਤਾ ਹੈ। ਜਿਹੜੇ ਕਿਸੇ ਲੀਡਰ ਨੇ ਆਪਦੇ ਘਰ ਤੋਂ ਜ਼ਿਆਦਾ ਤੁਹਾਡੇ ਇਲਾਕੇ ਦਾ ਕੀਤਾ ਹੈ, ਤਾਂ ਅੱਜ ਮੈਂ ਉਸ ਵੀ ਲੀਡਰ ਦੇ ਪੈਰੀਂ ਹੱਥ ਲਾਉਣ ਲਈ ਤਿਆਰ ਹਾਂ। ਨਹੀਂ, ਅੱਜ ਸਾਰੇ ਪੰਜਾਬ ਨੂੰ ਇਹਨਾਂ ਕਿਸਾਨ ਲੀਡਰਸ਼ਿਪ ਦੇ ਪਿੱਛੇ ਖੜੇ ਹੋ ਜਾਣਾ ਚਾਹੀਦਾ ਹੈ, ਕਿਉਂਕਿ ਇਹ ਉਹ ਜੰਗ ਲੜ ਰਹੇ ਨੇ ਅੱਜ ਆਜ਼ਾਦੀ ਤੋਂ ਵੀ 70 ਸਾਲ ਬਾਅਦ, ਜਿਹੜੀ ਕਿ ਕਿਸੇ ਵੀ ਰਾਜਨੀਤਿਕ ਪਾਰਟੀ ਦੁਆਰਾ ਨਹੀਂ ਲੜੀ ਗਈ। ਕਿਉਂਕਿ ਇਹੋ ਜਿਹੇ ਲੋਕ ਨੇ, ਇਹ ਸਾਦੇ ਲੋਕ ਨੇ, ਸਾਡੇ ਵਿਚਾਲੇ ਬੈਠੇ ਨੇ। ਬਾਕੀ ਜਿਹੜੇ ਲੀਡਰ ਨੇ ਉਹ ਅੱਜ ਦੇਖਦੇ ਨੇ ਕਿ ਜੀ ਪਾਸਾ ਕਿਹੜੇ ਪਾਸੇ ਨੂੰ ਪਲਟ ਰਿਹਾ, ਅਸੀਂ ਕਿਹੜੇ ਪਾਸੇ ਨੂੰ ਝੁਕੀਏ। ਪਰ ਇੱਕੋ ਹੀ ਸੱਚ ਹੈ ਕਿ ਜਿਹੜੇ ਦਿੱਲੀ ਵਾਲੇ, ਮੈਂ ਦਿੱਲੀ ਜਾ ਕੇ ਆਇਆ, ਉੱਥੇ 2 ਦਿਨ ਲਾ ਕੇ ਆਇਆ, ਉੱਥੇ ਬਹੁਤ ਕੁਛ ਹੈ ਸਿੱਖਣ ਲਈ। ਉੱਥੇ ਅਸਲੀ ਪੰਜਾਬ ਸਾਡਾ ਦੇਖਣ ਨੂੰ ਮਿਲ ਰਿਹਾ, ਸਾਡੇ ਜਜ਼ਬੇ ਦੇਖਣ ਨੂੰ ਮਿਲ ਰਹੇ ਨੇ। ਉੱਥੇ ਇਹ ਵੀ ਦੇਖਣ ਨੂੰ ਮਿਲਦਾ ਕਿ ਪਿਛਲੇ 70 ਸਾਲਾਂ ਦੇ ਵਿੱਚ ਸਾਨੂੰ ਸਿਰਫ ਤੇ ਸਿਰਫ ਸਾਡੇ ਜਜ਼ਬਾਤਾਂ ਨੂੰ ਵੇਚਿਆ ਗਿਆ ਹੈ। ਕਦੇ ਧਰਮ ਦੇ ਨਾਂ ਤੇ, ਕਦੇ ਰਾਜ ਦੇ ਨਾਂ ਤੇ, ਕਦੇ ਬੋਲੀ ਦੇ ਨਾਂ ਤੇ, ਕਦੇ ਪੰਜਾਬੀ ਦੇ ਨਾਂ ਤੇ, ਕਦੇ ਹਿੰਦੀ ਦੇ ਨਾਂ ਤੇ। ਸੋ ਮੈਂ ਇੱਕ ਦੋ ਲਾਈਨਾਂ ਲਿਖੀਆਂ ਸੀਗੀਆਂ ਇਹ ਸੰਘਰਸ਼ ਵਿੱਚ ਸਾਡੇ ਸਾਥ ਦੇਣ ਲਈ। ਸੋ ਉਹੀ ਲਾਈਨਾਂ ਅੱਜ ਮੈਂ ਬੋਲੂੰਗਾ ਕਿ ਸਾਰੇ ਹੀ ਮਸਲੇ ਦੀ ਸਮਝ ਕਰੋ, ਮਸਲਾ ਕਿਸਾਨ ਦਾ ਨਹੀਂ, ਸਾਰੇ ਸਮਾਜ ਦਾ ਹੈ। ਸੋ ਅੱਜ ਇਹ ਮਸਲਾ ਕੱਲੇ ਕਿਸਾਨ ਦਾ ਨਹੀਂ ਹੈਗਾ, ਅੱਜ ਇਹ ਮਸਲਾ ਸਾਡੇ ਕੱਲੇ ਕੱਲੇ ਦਾ ਹੈ। ਕਿਸਾਨ ਵੀ ਸਭ ਤੋਂ ਵੱਧ ਇਫੈਕਟ ਹੋਣਗੇ, ਲੇਕਿਨ ਕਿਸਾਨ ਤੋਂ ਜ਼ਿਆਦਾ ਮਾਰ ਪਊਗੀ ਆੜ੍ਹਤੀਆਂ ਨੂੰ, ਉਦੋਂ ਜ਼ਿਆਦਾ ਮਾਰ ਪਊਗੀ ਨਿੱਕੀਆਂ ਨਿੱਕੀਆਂ ਦੁਕਾਨਾਂ ਨੂੰ। ਜੇ ਅੱਜ ਸਾਡੇ ਉੱਪਰ ਕੰਟਰੈਕਟ ਫਾਰਮਿੰਗ ਲਾਈ ਜਾਊਗੀ ਤਾਂ ਇਹ ਵੀ ਸੋਚ ਲਓ ਕਿ ਇੱਥੇ ਬੋਹਾ ਜੀ ਕਿਤੇ ਮਾਲ ਨਾਲ ਹੀ ਸਰ ਜੂਗਾ, ਉੱਥੋਂ ਹੀ ਸਾਰੀ ਖਰੀਦਦਾਰੀ ਹੋ ਜਾਇਆ ਕਰੂਗੀ ਔਰ ਸਾਡਾ ਜੋ ਵੀ ਇਹ ਭਾਈਚਾਰਕ ਦੁਕਾਨਦਾਰੀ ਦਾ ਢਾਂਚਾ ਹੈ, ਇਹ ਵੀ ਬਰਬਾਦ ਹੋ ਜਾਊਗਾ। ਸੋ ਅੱਜ ਹੀ ਮਸਲੇ ਦੀ ਸਮਝ ਕਰੋ, ਮਸਲਾ ਕਿਸਾਨ ਦਾ ਨਹੀਂ, ਸਾਰੇ ਸਮਾਜ ਦਾ ਹੈ। ਜੇ ਅੱਜ ਖੁੰਝ ਗਏ ਫਿਰ ਤਰਸਾਂਗੇ, ਕਿਵੇਂ ਖੁਦ ਤੇ ਉੱਪਰ ਕਰੋਗੇ ਉਸ ਨਾਚ ਦਾ ਹੈ।
ਇਹ ਦਮ ਭਰ ਕੇ ਉੱਠੇ ਨੇ। ਹੋਰ ਕਿਸੇ ਵੀ ਸਾਡੇ ਕਮਿਊਨਿਟੀ ਦੇ ਵਿੱਚ ਇੰਨੀ ਹਿੰਮਤ ਨਹੀਂ ਹੈਗੀ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਐਂਡ 'ਚ ਵਾਰ ਕੀਤਾ ਜਾਂਦਾ ਹੈ। ਪੰਜਾਬ ਇੱਕ ਤਕੜੇ ਬਹਾਦਰਾਂ ਦੀ ਕੌਮ ਹੈ, ਇਸ ਕਰਕੇ ਇਹ ਤੋਂ ਪਹਿਲਾਂ ਬਿਹਾਰ ਬੰਗਾਲ ਨੂੰ ਖਤਮ ਕਰਕੇ ਮੋਦੀ ਦੀ ਤਲਵਾਰ ਤੁਹਾਡੇ ਸਿਰ ਤੇ ਆਈ ਸੀ। ਇਹੀ ਹਾਲ ਕੀਤਾ ਸੀ ਅੰਗਰੇਜ਼ਾਂ ਨੇ। ਅਸੀਂ ਅੰਗਰੇਜ਼ਾਂ ਦੇ ਸਭ ਤੋਂ ਘੱਟ ਗੁਲਾਮ ਰਹੇ ਹਾਂ, ਘੱਟ ਸਮਾਂ, ਕਿਉਂਕਿ ਅੰਗਰੇਜ਼ਾਂ ਦੀ ਵੀ ਹਿੰਮਤ ਨਹੀਂ ਸੀ ਕਿ ਸਾਡੇ ਰਣਜੀਤ ਸਿੰਘ ਵਰਗੇ ਮਹਾਰਾਜੇ ਨਾਲ ਉਹ ਆ ਕੇ ਮੱਥਾ ਲਾ ਲੈਂਦਾ। ਸੋ ਇਹ ਦਮ ਭਰ ਕੇ ਉੱਠੇ ਨੇ, ਲੱਖ ਲਾਹਨਤ ਸਾਡੇ ਵਰਗੇ ਜੇਕਰ ਅਜੇ ਵੀ ਉਹ ਹਲੇ ਤੱਕ ਸੁੱਤੇ ਨੇ। ਸੋ ਇਹ ਦਮ ਭਰ ਕੇ ਉੱਠੇ ਨੇ, ਲੱਖ ਲਾਹਨਤ ਜੋ ਅਜੇ ਵੀ ਸੁੱਤੇ ਨੇ। ਦੋ ਰੋਟੀ ਹੀ ਇਹਨਾਂ ਨੇ ਖਾਣੀ ਹੈ, ਸਰਦੇ ਇਹਨਾਂ ਦੇ ਵੀ ਬੁੱਤੇ ਨੇ।
ਨੰਬਰਦਾਰ ਮੰਗਾਣੀਆਂ।
ਮਰੀਆਂ ਜ਼ਮੀਰਾਂ ਜਗਾਉਣੇ ਚੱਲੇ, ਅੱਜ ਜੱਗ ਦੀ ਚੁੱਕੀ ਆਵਾਜ਼ ਦਾ ਹੈ। ਸਾਰੇ ਹੀ ਸਮਝ ਲਓ ਕਿ ਮਸਲਾ ਕਿਸਾਨ ਦਾ ਨਹੀਂ, ਮਸਲਾ ਸਾਰੇ ਸਮਾਜ ਦਾ ਹੈ। ਦੱਬੇ ਕੁਚਲੇ ਨੀਵੇਂ ਸਾਰੇ, ਦੱਬੇ ਕੁਚਲੇ ਨੀਵੇਂ ਸਾਰੇ, ਸਭ ਜੱਗ ਦੀ ਚੁੱਕੀ ਆਵਾਜ਼ ਦਾ ਹੈ। ਦੱਬੇ ਕੁਚਲੇ ਨੀਵੇਂ ਸਾਰੇ, ਆਪਣੇ ਖੰਭਾਂ ਨੂੰ ਵੀ ਝਾੜ ਲਵੋ, ਕਿਉਂਕਿ ਸਾਨੂੰ ਅੱਜ ਸਾਥ ਦੇਣ ਲਈ ਕੱਲੇ ਕੱਲੇ ਨੂੰ ਉੱਠਣਾ ਪਊਗਾ। ਸੋ ਦੱਬੇ ਕੁਚਲੇ ਨੀਵੇਂ ਸਾਰੇ, ਆਪਣੇ ਖੰਭਾਂ ਨੂੰ ਝਾੜ ਲਵੋ, ਅੱਜ ਮੌਕਾ ਹੈ ਤਾੜ ਲਵੋ, ਇਹ ਸੱਚੀ ਗੱਲ ਨੂੰ ਬੁੱਥੇ ਦੇ ਵਿੱਚ ਵਾੜ ਲਵੋ। 70 ਸਾਲ ਬਾਅਦ ਅੱਜ ਉੱਠੇ, ਹੱਲ ਕਰਨਾ ਕਿਸਮਤ ਨਾਰਾਜ਼ ਦਾ ਹੈ। ਮਸਲਾ ਕਿਸਾਨ ਦਾ ਨਹੀਂ, ਸਾਰੇ ਸਮਾਜ ਦਾ ਹੈ। ਸੋ ਦੁਕਾਨਦਾਰ ਵੀਰਾਂ ਦੇ ਨਾਮ, ਸ਼ਾਹ ਸੇਠ ਜੀ ਵਾਰੀ ਤੁਹਾਡੀ, ਸ਼ਾਹ ਸੇਠ ਜੀ ਵਾਰੀ ਤੁਹਾਡੀ ਇਹਨਾਂ ਤੋਂ ਪਹਿਲਾਂ ਆਵੇਗੀ। ਵੱਡੇ ਲੋਟੂ ਖਾ ਜਾਵਣਗੇ, ਦੱਸੋ ਬਰਕਤ ਕਿੱਥੋਂ ਆਵੇਗੀ? ਕਬੂਤਰ ਲੈ ਕੇ ਜਾਲ ਸੀ ਉੱਡੇ। ਸਾਨੂੰ ਛੋਟੇ ਹੁੰਦੇ ਦੀ ਕਹਾਣੀ ਸੁਣਾਈ ਜਾਂਦੀ ਹੈ ਕਬੂਤਰਾਂ ਦੀ ਜਾਲ ਲੈ ਕੇ ਉੱਡਣ ਦੀ। ਸੋ ਕਬੂਤਰ ਲੈ ਕੇ ਜਾਲ ਸੀ ਉੱਡੇ, ਅੱਜ ਸਮਝੋ ਵੇਲਾ ਉਸੇ ਹੀ ਪਰਵਾਜ਼ ਦਾ ਹੈ। ਮਸਲਾ ਕਿਸਾਨ ਦਾ ਨਹੀਂ ਸੇਠ ਜੀ, ਇਹ ਮਸਲਾ ਸਾਰੇ ਸਮਾਜ ਦਾ ਹੈ। ਬਿੱਲਾਂ ਦੀ ਵਾਪਸੀ ਤੇ ਜੇ ਰੋਕੇ। ਸੋ ਹੁਣ ਜਿਹੜੇ ਸਾਡੇ ਨਿਸ਼ਾਨੇ ਨੇ, ਇਕੱਲੇ ਬਿੱਲਾਂ ਦੀ ਵਾਪਸੀ ਨਹੀਂ ਹੈਗੀ, ਅਸੀਂ ਪੰਜਾਬ ਦੇ ਵਿੱਚ ਇੱਕ ਰਾਜਨੀਤਿਕ ਸਮਝ ਵੀ ਲੈ ਕੇ ਆਉਣੀ ਹੈ ਨਵੀਂ। ਸੋ ਗੱਲ ਬਿੱਲਾਂ ਦੀ ਵਾਪਸੀ ਤੇ ਜੇ ਰੁਕੇ, ਕਿੱਦਾਂ ਮਸਲੇ ਹੱਲ ਕਰਾਂਗੇ? ਬੁੱਕਲ ਦੇ ਵਿੱਚ ਸੱਪ ਜੋ ਬੈਠੇ, ਸਾਡੇ ਪੰਜਾਬ 'ਚ ਵੀ ਬਥੇਰੇ ਸਾਡੀ ਬੁੱਕਲ ਦੇ ਸੱਪ ਨੇ, ਜਿਨ੍ਹਾਂ ਨੇ ਕਿ ਸਾਡੇ ਪੰਜਾਬ ਦਾ ਨੁਕਸਾਨ ਕੀਤਾ ਹੈ। ਬਿੱਲਾਂ ਦੀ ਵਾਪਸੀ ਤੇ ਜੇ ਰੁਕੇ, ਕਿੱਦਾਂ ਮਸਲੇ ਹੱਲ ਕਰਾਂਗੇ? ਬੁੱਕਲ ਦੇ ਸੱਪ ਛਾਪੜ ਬੈਠੇ ਨੇ ਇਸ ਟਾਈਮ, ਬੁੱਕਲ ਦੇ ਸੱਪ ਛਾਪੜ ਬੈਠੇ, ਹੁਣ ਪੂਛੋਂ ਫੜ ਕੇ ਵੱਲ ਕਰਾਂਗੇ। ਧਰਮ ਜਾਤੀਆਂ ਸਾਰੇ ਭੁੱਲ ਜੋ, ਮਸਲਾ ਸਿਰ ਤੇ ਰੱਖੇ ਤਾਜ ਦਾ ਹੈ। ਸਾਰੇ ਜਾਣੇ ਗੱਲ ਨੂੰ ਸਮਝ ਲਓ, ਮਸਲਾ ਕਿਸਾਨ ਦਾ ਨਹੀਂ, ਸਾਰੇ ਸਮਾਜ ਦਾ ਹੈ। ਇੰਨਾ ਬੋਲਣ ਨਾਲ ਮੇਰੀ ਹਾਜ਼ਰੀ ਲਾਇਓ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।